ਜੀਵਨ ਖੁਸ਼ੀ ਹੈ। ਨਿਰਮਲ ਸਿੰਘ ਪੰਚ ਨੂੰ ਮਾਣ ਹੈ ਆਪਣੇ ਪੁੱਤਰ ਦੇ ਉੱਪਰ। ਬਹਾਦਰਪੁਰੀਏ ਕਹਿੰਦੇ ਇਹ ਚਮਕੌਰ ਦਾ ਵੀਰ ਹੀ ਆਖਾਂਗੇ, ਇਹ ਖੇੜੀ ਕਹਿਣਾ ਵਾਲੇ ਇਹ ਸਤਨਾਮ ਦਾ ਕਹਿੰਦੇ ਭਾਈ ਆਖਾਂਗੇ। ਇਹ ਕਹਿੰਦੇ ਖੁਸ਼ੀ ਮੇਰੇ ਮਿੱਤਰੋ ਦਿੜਬਾ ਮਸ਼ਹੂਰ ਕੀਤਾ ਦੁੱਗਾ ਪਿੰਡ ਹੈ। ਉਹ ਜੱਟਾਂ ਦੇ ਪੁੱਤ ਪਤੰਦਰ ਬੜੇ ਸੀ ਖੜੇ ਸ਼ਿਕੰਬਰ ਓਏ ਪਿੱਪਰਾ ਧੱਕੇ ਨਾਲ।
ਕੋਈ ਡਿਮਾਂਡ ਮੇਰੇ ਵੀਰੋ, ਇਹਨਾਂ ਬੰਦੇ ਲਈ ਔਖਾ ਹੋ ਜਾਂਦਾ ਹੈ, ਰੈਸਟ ਵੀ ਜ਼ਰੂਰੀ ਹੈ। ਔਰ ਦੀਪ ਆਇਆ ਹੈ, ਦੀਪ ਤੇਰਾ ਸਤਿਕਾਰ ਹੈ। ਡੇਂਜਰ ਹੈ ਦੁੱਗਾ ਵਾਲਿਆ, ਇਹ ਡੇਂਜਰ ਹੈ। ਆਓ ਸਾਹਮਣੇ kabaddi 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 ਡੇਂਜਰ ਦੀ, ਤੇ ਡੇਂਜਰ ਨੂੰ ਡੇਂਜਰ ਹੀ ਟੱਕਰੂ, ਡੇਂਜਰ ਨੂੰ।
ਆਓ ਡੇਂਜਰ ਡੇਂਜਰ।
ਤੇਰਾ ਫੇਰ ਆ ਗਿਆ, ਤਿੰਨਾਂ ਦਾ ਸੈੱਟ ਬਣ ਗਿਆ, ਤਿੰਨਾਂ ਦਾ ਸੈੱਟ ਬਣ ਗਿਆ ਮੇਰੇ ਵੀਰੋ। ਲਓ kabaddi, ਇਹ ਆਓ ਮੁਕਾਬਲਾ ਹੋ ਸਖਤ ਹੋ, ਬੱਲੇ ਬੱਲੇ, ਖੁਸ਼ੀ ਤੇ ਖਤਰਾ, ਖਤਰਾ ਤੇ ਖੁਸ਼ੀ, ਲੱਗਿਆ ਜ਼ੋਰ, ਮੁਕਾਬਲਾ ਸਖਤ, ਸੰਤ ਨਗਰ ਦੀ ਧਰਤੀ।
ਮੈਨੂੰ ਹੋਰ ਤੂੰ ਇਹਨੂੰ ਖਤਰਾ ਲੱਗਦਾ ਹੁਣ।
ਪਿਆਰ ਪਿਆਰ।